ਅੱਜ ਦੇ ਇਸ ਧਰਨੇ ਦੇ ਵਿੱਚ ਜਿੰਨੀ ਵੀ ਸੰਗਤ ਇਕੱਠੀ ਹੋਈ ਹੈ, ਫਤਿਹ ਅਰਜ਼ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਆਪਣੀ ਗੱਲ ਰੱਖੀ ਹੈ। ਭਰਾਓ, ਗਿਆਰਾਂ ਤਰੀਕ ਦੀ ਬੱਚੀ ਆ ਜਿਹੜੀ ਉਹ ਘਰੋਂ ਗਈ ਹੋਈ ਹੈ ਔਰ ਜਿਹੜੇ ਬੰਦੇ ਲੈ ਕੇ ਗਏ ਉਹ ਬੰਦਾ ਫੜਿਆ ਹੋਇਆ ਏ। ਅੱਜ ਪੰਦਰਾਂ ਦਿਨ ਹੋ ਗਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਐਸਐਚਓ ਦੀ ਵੀ ਐਸਐਚਓ ਹੈ ਜਾਂ ਕੀ ਲੱਗਿਆ ਇਹ। ਤੂੰ ਆਪਣੇ ਗਲ ਚੋਂ ਫਾਹਾ ਲਾਹ ਲੈ, ਜੇ ਨਹੀਂ ਲਾਹੇਗਾ ਅੱਜ ਤੇਰੇ ਗਲ 'ਚ ਆ, ਕੱਲ੍ਹ ਨੂੰ ਇਹ ਜਾ ਕੇ ਐਸਐਸਪੀ ਦੇ ਗਲ 'ਚ ਪੈਣਾ, ਫਿਰ ਤੇਰੇ ਤੇ ਨਾਲੇ ਲਾਈਨ ਹਾਜ਼ਰ ਹੋਏਗਾ, ਨਾਲੇ ਤੇਰੇ ਸਿਆਪਾ ਪਊਗਾ ਗਲ 'ਚ ਇਹ। ਕਿਉਂਕਿ ਜਿੰਨੀ ਦੇਰ ਲੜਨ ਵਾਲੀਆਂ ਜਥੇਬੰਦੀਆਂ ਆ, ਜਿਹੜੇ ਹਰੀਆਂ ਪੱਗਾਂ ਵਾਲੇ ਬੈਠੇ ਆ, ਜੇ ਅੱਜ ਪੰਜਾਬ ਬਚਿਆ ਬੈਠਾ ਤਾਂ ਇਹਨਾਂ ਦੀ ਬਦੌਲਤ ਹੈ, ਕਿਸਾਨ ਯੂਨੀਅਨ ਦੀ ਬਦੌਲਤ। ਤੇ ਨਹੀਂ ਲੋਕ ਅੱਜ ਛੱਡ ਗਏ ਸੰਘਰਸ਼ ਕਰਨਾ। ਅੱਜ ਸਾਨੂੰ ਲੋੜ ਕਿਉਂ ਪਈ ਅੱਜ ਸਾਰਿਆਂ ਨੂੰ ਇੱਥੇ ਇਕੱਠੇ ਹੋ ਕੇ ਧਰਨਾ ਲਾਉਣ ਦੀ? ਕਿਉਂ ਅਸੀਂ ਕਿਸ ਦਾ ਚਿੱਤ ਨਹੀਂ ਕਰਦਾ ਵੀ ਲੋਕਾਂ ਨੂੰ ਅਸੀਂ ਤੰਗ ਕਰੀਏ, ਲੋਕਾਂ ਨੇ ਇੱਥੋਂ ਟ੍ਰੈਫਿਕ ਨੇ ਗੁਜ਼ਰਨਾ ਹੈ। ਪਰ ਮੈਨੂੰ ਤਾਂ ਸ਼ਰਮ ਆਣੀ ਚਾਹੀਦੀ ਐਸਐਚਓ ਨੂੰ ਵੀ ਤੂੰ ਆਪਣੀ ਪਿੱਠ ਦੇ ਪਿੱਛੇ ਜਿੱਥੇ ਤੇਰੀ ਕੁਰਸੀ ਲੱਗੀ ਹੈ ਉੱਥੇ ਲਿਸਟ ਦੇਖ ਲੈ ਵੀ ਹੁਣ ਤੱਕ ਜਿੱਦਣ ਦਾ ਇਹ ਥਾਣਾ ਚੌਂਕੀ ਤੋਂ ਥਾਣਾ ਬਣਿਆ ਜੋਗਾ, ਤੇ ਲਿਸਟ ਦੇਖ ਲੈ ਵੀ ਕਿੰਨੇ ਐਸਐਚਓ ਆ ਗਏ, ਇੱਥੇ ਰਹਿਣਾ ਕਿਸੇ ਨਹੀਂ ਰਹਿਣਾ, ਤੂੰ ਵੀ ਨਹੀਂ ਹੈ ਇੱਥੇ। ਸੋ ਤੂੰ ਕਿਉਂ ਲੋਕਾਂ ਨੂੰ ਤੰਗ ਕਰ ਰਿਹਾ ਤੇ ਕਿਉਂ ਇਹ ਕਰ ਰਿਹਾ? ਪਰਿਵਾਰ ਨੂੰ ਫੜ ਕੇ ਛਿੱਤਰ ਮਾਰ ਕੇ ਉਹਨਾਂ ਦੇ ਜਿਹੜੀ ਇਹਨਾਂ ਦਾ ਬੱਚਾ ਇਹਨਾਂ ਦਾ ਬਰਾਮਦ ਕਰਕੇ ਦਿਓ। ਉਹਨੂੰ ਕੋਈ ਧਰਤੀ ਖਾ ਗਈ ਜਾਂ ਅਸਮਾਨ ਖਾ ਗਿਆ ਬੱਚੇ ਨੂੰ, ਇਹ ਦੱਸੋ। ਮਾਈਨਰ ਬੱਚੀ ਆ, ਅਠਾਰਾਂ ਸਾਲ ਤੋਂ ਛੋਟੀ ਹੈ, ਬੰਦਾ ਤੁਸੀਂ ਫੜ ਰੱਖਿਆ ਏ। ਵੀ ਗੱਲ ਕੀ ਹੈ, ਕਹਿੰਦਾ ਕੀ ਆ ਹੁਣ ਇਹ? ਸੋ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਹੈ ਕਿ ਲੜਨ ਵਾਲੇ ਲੋਕਾਂ ਦਾ ਕਾਫਲਾ ਹਮੇਸ਼ਾ ਵੱਧਦਾ ਜਾਂਦਾ ਹੈ। ਇਹ ਅੱਜ ਜਿੰਨੇ ਬੰਦੇ ਆ, ਕੱਲ੍ਹ ਹੋਰ ਵੱਧ ਜਾਣਾ। ਜਿੰਨੀ ਸਾਡੀ ਡਿਊਟੀ ਲਾਉਂਗੇ ਅਸੀਂ ਵੀ ਲੈ ਕੇ ਆਣੇ ਆ। ਸਰਦਾਰ Charanjit Singh ji ਬੈਠੇ ਆ, ਸਰਪੰਚ ਸਾਹਿਬ ਗੁਰਜਿੰਦਰ ਸਿੰਘ ਜੀ ਆ, ਬੱਗਾ ਜੀ, ਨਾਜ਼ਮ ਸਿੰਘ ਹੋਰੀਂ ਆ। ਭਰਾਓ, ਇਹ ਅੱਜ ਇਸ ਪਰਿਵਾਰ ਨਾਲ ਘਟਨਾ ਵਾਪਰੀ ਆ, ਹਰੇਕ ਨਾਲ ਵਾਪਰ ਸਕਦੀ ਹੈ। ਮੇਰੇ ਨਾਲ ਮੇਰੇ ਵੱਡੇ ਭਰਾ ਬਲਕੌਰ ਸਿੰਘ ਸਿੱਧੂ ਜੀ, ਸਿੱਧੂ ਮੂਸੇਵਾਲਾ ਤਾਇਆ ਜੀ ਵੀ ਆਏ ਆ। ਮੈਂ ਉਹਨਾਂ ਨੂੰ ਕਿਹਾ ਤੁਸੀਂ ਬੋਲੋ, ਕਹਿੰਦੇ ਮਨਜੀਤ ਤੂੰ ਦੋ ਮਿੰਟ ਲਾ ਲੈ। ਭਰਾਓ, ਇਹ ਪਰਿਵਾਰ ਦੇ ਨਾਲ ਅਸੀਂ ਤਾਂ ਦੁੱਖ ਹੀ ਸਾਂਝਾ ਕਰ ਸਕਦੇ ਆ ਔਰ ਪ੍ਰਸ਼ਾਸਨ ਤੇ ਦਬਾਅ ਪਾਉਂਦੇ ਆ। ਇਹ ਐਸਐਚਓ ਨੂੰ ਚਾਹੀਦਾ ਹੈ, ਡਿਪਟੀ ਸਾਹਿਬ ਨੂੰ ਚਾਹੀਦਾ ਹੈ ਜਲਦੀ ਤੋਂ ਜਲਦੀ ਦਖਲ ਦੇ ਕੇ ਬੱਚੀ ਨੂੰ ਬਰਾਮਦ ਕੀਤਾ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਕਰੇ, ਨਹੀਂ ਇਹ ਕਾਫਲਾ ਵਧੂਗਾ। ਇੱਥੋਂ ਇਹ ਧਰਨਾ ਵੀ ਲੱਗੂਗਾ ਤੇ ਅਸੀਂ ਕੱਲ੍ਹ ਜਿਹੜੀ ਚਾਰ ਦਿਨ ਨੂੰ ਅਸੀਂ ਫਿਰ ਆਪਣੇ ਐਸਐਸਪੀ ਦਾ ਘਿਰਾਓ ਵੀ ਕਰਾਂਗੇ। ਸੋ ਇਹ ਬੇਨਤੀ ਆ ਸਾਰਿਆਂ ਨੂੰ, ਤਕੜੇ ਹੋ ਕੇ ਲੱਗੋ ਭਰਾਓ। ਮੈਨੂੰ ਤਾਂ ਸ਼ਰਮ ਆਉਂਦੀ ਹੈ ਵੀ ਇਹ ਜਿਹੜੀ ਸਰਕਾਰ ਆਈ ਹੈ, ਇਹਨੇ ਮੇਰਾ ਖਿਆਲ ਹੈ ਵੀ ਲੋਕਾਂ ਨੇ ਜਿੰਨੇ ਉਤਸ਼ਾਹ ਨਾਲ ਵੋਟਾਂ ਪਾਈਆਂ ਸੀ, ਜਿਵੇਂ ਲੋਕਾਂ ਨੇ ਝਾੜੂ ਫੇਰਿਆ ਸੀ, ਇਹ ਹੁਣ ਪੰਜਾਬ ਦੇ ਲੋਕਾਂ ਨੂੰ ਕੇਜਰੀਵਾਲ ਉਹੀ ਝਾੜੂ ਨਾਲ ਲੁੱਟਣ ਨੂੰ ਫਿਰਦੇ ਆ। ਕਿਸਾਨ ਲੁੱਟ ਲਏ, ਕੁੱਟ ਲਏ। ਆਹ ਹੁਣ ਤੁਹਾਡੇ ਸਾਹਮਣੇ ਆ ਭਰਾਵੋ, ਇਹਨਾਂ ਤੇ ਖਹਿੜਾ ਛਡਾਓ, ਇੱਥੇ ਕੋਈ ਕਿਸੇ ਦੀ ਸੁਣਦਾ ਨਹੀਂ। ਐਸਐਚਓ ਦੀ ਡਿਊਟੀ ਬਣਦੀ ਆ ਵੀ ਪਰਿਵਾਰ ਨੂੰ ਇਨਸਾਫ ਦੇਵੇ, ਪੁਲਿਸ ਦੀ ਡਿਊਟੀ ਬਣਦੀ ਆ। ਇਹ ਇਹ ਲੋਕ ਲੈ ਕੇ ਪੈਸੇ ਪੈਸੇ ਹਜਮ ਕਰਨ ਦੇ ਮਾਰੇ ਤੁਹਾਨੂੰ ਲਾਰੇ ਲਾਈ ਜਾਂਦੇ ਆ। ਸੋ ਜਲਦੀ ਤੋਂ ਜਲਦੀ ਬੱਚੀ ਬਰਾਮਦ ਕੀਤੀ ਜਾਵੇ, ਜਲਦੀ ਤੋਂ ਜਲਦੀ ਪਰਿਵਾਰ ਦੇ ਹਵਾਲੇ ਕੀਤੀ ਜਾਵੇ, ਪੰਚਾਇਤ 'ਚ ਬੈਠ ਕੇ ਜਿਹੜੀ ਗੱਲ ਹੈ। ਤੇ ਨਹੀਂ ਇਹ ਜਿਹੜਾ ਐਸਐਚਓ ਦੇ ਗਲ ਦੀ ਰੀੜ ਹੈ ਜਿਹੜੀ ਹੱਡੀ ਬਣ ਜਾਣੀ ਹੈ, ਕੰਡਾ ਬਣਨਾ ਮੱਛੀ ਦਾ ਕੰਡਾ, ਇਹਦੇ ਨਾਲ ਅੰਦਰ ਟੱਪਣਾ ਨਾ ਬਾਹਰ ਟੱਪਣਾ। ਸੋ ਬੇਨਤੀ ਹੈ ਇਹਨੂੰ, ਮੈਂ ਤਾਂ ਜਾਣਦਾ ਨਹੀਂ ਕਿਹੜਾ ਲਾਇਆ ਹੋਇਆ, ਕਿਉਂਕਿ ਪਤਾ ਨਹੀਂ ਅੱਜ ਕੱਲ ਇਹ ਐਸਐਚਓ ਲੱਗਦੇ ਕਿਵੇਂ ਆ ਜਾਂ ਕੀ ਪ੍ਰੋਸੀਜਰ ਇਹਨਾਂ ਦਾ। ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ, ਕੋਈ ਦਰਦ ਹੀ ਨਹੀਂ ਹੈ ਲੋਕਾਂ ਦਾ। ਜੇ ਇਹਦੀ ਆਪ ਦੀ ਬੱਚੀ ਹੋਵੇ ਤੇ ਫਿਰ ਦੱਸੋ ਕੀ ਕਰੂਗਾ ਇਹ? ਆ ਤੁਹਾਡੇ ਸਾਹਮਣੇ ਪਿੱਛੇ ਜੇ ਆ ਕਰਨਲ ਬਾਠ ਉਹ ਕੁੱਟਿਆ ਇਹਨਾਂ ਨੇ, ਹਜੇ ਤੱਕ ਪੁਲਿਸ ਬਚਾਈ ਜਾਂਦੀ ਉਹਨਾਂ ਨੂੰ, ਆਪਣੇ ਮੁਲਾਜ਼ਮਾਂ ਨੂੰ ਜਿਹੜੇ ਇੰਸਪੈਕਟਰ ਆ ਚਾਰੇ। ਉਹ ਸ਼ਰਮ ਨਾਲ ਨੱਕ ਡਬੋ ਕੇ ਮੁਰ ਜਾਣਾ ਇਹਨਾਂ ਨੂੰ ਸਾਰਿਆਂ ਨੂੰ, ਸਰਕਾਰ ਨੂੰ ਇਹੋ ਜਿਹੀ ਨੂੰ। ਸੋ ਭਰਾਵੋ, ਬੇਨਤੀ ਹੈ ਵੀ ਜ- ਜਿੰਨੀ ਜਲਦੀ ਪ੍ਰਸ਼ਾਸਨ ਨੂੰ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਖਾਸ ਕਰਕੇ, ਇਹ ਤੋਂ ਤਾਂ ਅਸੀਂ ਕੀ ਆਸ ਰੱਖਣੀ ਹੈ, ਇਹ ਤਾਂ ਅੱਜ ਇੱਥੇ ਆ, ਕੱਲ ਨੂੰ ਪਤਾ ਨਹੀਂ ਕਿੱਥੇ ਚੱਲ ਜੂਗਾ, ਲਾਈਨ ਹਾਜ਼ਰ ਹੋ ਜੂ। ਜੋ ਜਲਦੀ ਤੋਂ ਜਲਦੀ ਬੱਚੀ ਬਰਾਮਦ ਕਰਕੇ ਪਰਿਵਾਰ ਨੂੰ ਸੌਂਪੀ ਜਾਵੇ। ਇਹਨਾਂ ਸ਼ਬਦ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।